ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਇੱਕ ਪਾਸੇ ਪੰਜਾਬ ਦੇ ਵਿੱਚ ਕੜਕਦੀ ਧੁੱਪ ਤੇ ਪਾਰਾ ਲਗਭਗ ਚਾਲੀ ਡਿਗਰੀ ਦੇ ਨੇੜੇ ਹੈ ਤੇ ਕੜਾਕੇ ਦੀਆਂ ਧੁੱਪਾਂ ਲੱਗ ਰਹੀਆਂ ਨੇ, ਤੇ ਦੂਜੇ ਪਾਸੇ ਇੱਕ ਤਸਵੀਰ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਇਹ ਤਸਵੀਰ ਹਿਮਾਚਲ ਦੇ ਸੋਲਨ ਦੀ ਹੈ, ਜਿੱਥੇ ਲਗਭਗ ਟੈਂਪਰੇਚਰ ਜਿਹੜਾ ਉਹ ਵੀਹ ਡਿਗਰੀ ਦੇ ਕਰੀਬ ਹੈ ਔਰ ਇੱਥੇ ਲਗਾਤਾਰ ਬੂੰਦਾਬਾਂਦੀ ਹੋ ਰਹੀ ਹੈ ਔਰ ਸੰਘਣੇ ਜਿਹੜੇ ਬੱਦਲ ਨੇ ਉਹ ਘਰਾਂ ਦੇ ਵਿੱਚ ਬਿਲਕੁਲ ਛਾਏ ਹੋਏ ਨੇ। ਔਰ ਤੁਸੀਂ ਤਸਵੀਰਾਂ ਦੇਖੋ ਇਹਨਾਂ ਘਰਾਂ ਦੀਆਂ, ਇਹ ਖੂਬਸੂਰਤ ਤਸਵੀਰਾਂ ਤੁਹਾਨੂੰ ਇੱਥੇ ਦੀ ਨਾ ਸਿਰਫ ਖੂਬਸੂਰਤੀ ਬਲਕਿ ਇੱਥੇ ਦੇ ਮੌਸਮ ਦੇ ਬਾਰੇ ਵੀ ਤੁਹਾਨੂੰ ਇੱਕ ਝਲਕ ਜ਼ਰੂਰ ਦੇ ਰਿਹਾ। ਇਧਰੋਂ ਜੇਕਰ ਤੁਸੀਂ ਸਾਹਮਣੇ ਇੱਕ ਦ੍ਰਿਸ਼ ਦੇਖੋਗੇ, ਲਗਭਗ ਇਹ ਸ਼ਿਮਲੇ ਤੋਂ ਮੈਨੂੰ ਲੱਗਦਾ ਵੀ ਘੰਟੇ ਕੁ ਦਾ ਵਾਟ ਹੋਊਗੀ ਇੱਥੋਂ, ਪਰ ਇਹ ਜਦੋਂ ਘਰਾਂ ਦੀ ਖੂਬਸੂਰਤੀ ਦੇਖਦੇ ਹੋ, ਬੱਦਲਾਂ ਦੇ ਵਿੱਚ ਲੁਕੇ ਇਹਨਾਂ ਘਰਾਂ ਨੂੰ ਤੁਸੀਂ ਦੇਖਦੇ ਹੋ, ਤਾਂ ਮਨ ਨੂੰ, ਤੁਹਾਡੀਆਂ ਅੱਖਾਂ ਨੂੰ ਇੱਕ ਵਾਰ ਠੰਡਕ ਜਿਹੜੀ ਹੈ ਉਹ ਜ਼ਰੂਰ ਮਿਲਦੀ ਹੋਵੇਗੀ। ਤਾਂ ਸੋਲਨ ਇਸ ਸਮੇਂ ਜਿਹੜਾ ਟੂਰਿਸਟ ਹੈ ਉਹ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਿਹਾ ਹੈ ਔਰ ਲਗਾਤਾਰ ਜਦੋਂ ਦੀਆਂ ਪੰਜਾਬ ਦੇ ਵਿੱਚ ਛੁੱਟੀਆਂ ਹੋਈਆਂ ਨੇ, ਉਹਨਾਂ ਛੁੱਟੀਆਂ ਤੋਂ ਬਾਅਦ ਜਿਹੜਾ ਪੰਜਾਬ ਦਾ ਖਾਸ ਕਰਕੇ ਟੂਰਿਸਟ ਹੈ, ਜਿਹੜਾ ਪਹਿਲਾਂ ਕਸ਼ਮੀਰ, ਜੰਮੂ ਕਸ਼ਮੀਰ ਵਾਲੇ ਪਾਸੇ ਨੂੰ ਜਾਂਦਾ ਸੀ, ਤਾਂ ਪਹਿਲਗਾਮ ਦੀ ਘਟਨਾ ਤੋਂ ਬਾਅਦ ਹੁਣ ਉਹ ਟੂਰਿਸਟ ਦੀ ਗਿਣਤੀ ਜਿਹੜੀ ਹੈ ਉਹ ਹਿਮਾਚਲ ਵਾਲੇ ਪਾਸੇ ਨੂੰ ਵਧੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਤਸਵੀਰਾਂ ਅਸੀਂ ਤੁਹਾਨੂੰ ਕੁੱਲੂ ਦੀਆਂ ਦਿਖਾਈਆਂ ਸੀਗੀਆਂ, ਕੁੱਲੂ ਦੇ ਨਾਲ ਨਾਲ ਮਨਾਲੀ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ ਔਰ ਉੱਥੇ ਜਿਸ ਤਰੀਕੇ ਦੇ ਨਾਲ ਕਰਾਊਡ ਵੱਧ ਰਿਹਾ, ਤਾਂ ਦੂਜੇ ਪਾਸੇ ਸੋਲਨ ਹਿਮਾਚਲ ਦੇ ਵਿੱਚ ਕਰਾਊਡ ਥੋੜਾ, ਜੇ ਆਪਾਂ ਸੋਲਨ ਵਾਲੇ ਪਾਸੇ ਸ਼ਿਮਲੇ ਦੀ ਗੱਲ ਕਰੀਏ ਤਾਂ ਇੱਥੇ ਥੋੜਾ ਕਰਾਊਡ ਦਾ ਫਰਕ ਹੈ ਔਰ ਮੌਸਮ ਬਿਲਕੁਲ ਇੱਥੇ ਬਿਲਕੁਲ ਠੰਡਾ ਹੈ, ਲਗਭਗ ਵੀਹ ਡਿਗਰੀ ਟੈਂਪਰੇਚਰ ਹੈ। ਜਦੋਂ ਇੱਥੇ ਆਮ ਜਿਹੜੇ ਇੱਥੇ ਦੇ ਲੋਕਲ ਲੋਕਾਂ ਨੂੰ ਅਸੀਂ ਮਿਲਦੇ ਹਾਂ ਤਾਂ ਉਹ ਲੋਕ ਕੋਟੀਆਂ ਸਵੈਟਰ ਪਾ ਕੇ ਇੱਥੇ ਜਿਹੜਾ ਉਹਨਾਂ ਦਾ ਜੀਵਨ ਚੱਲ ਰਿਹਾ। ਤਾਂ ਦੂਜੇ ਪਾਸੇ ਪੰਜਾਬ ਦੇ ਹਾਲਾਤਾਂ ਦਾ ਤੁਸੀਂ ਅੰਦਾਜ਼ਾ ਲਗਾਉਂਦੇ ਹੋ। ਤਾਂ ਆਹ ਦੇਖੋ, ਇਹ ਖੂਬਸੂਰਤੀ ਹੈ ਹਿਮਾਚਲ ਦੀ, ਹਿਮਾਚਲ ਦੇ ਸੋਲਨ ਦੀ, ਔਰ ਬਾਰਿਸ਼ ਇੱਥੇ ਲਗਾਤਾਰ ਪੈ ਰਹੀ ਹੈ। ਅਗਲਾ ਇੱਕ ਹਫਤਾ ਪੂਰਾ ਇੱਥੇ ਬਾਰਿਸ਼ ਦੱਸੀ ਗਈ ਹੈ। ਉਸ ਬਾਰਿਸ਼ ਦੇ ਵਿੱਚ ਇੱਥੇ ਠੰਡ ਜਿਹੜੀ ਆ ਹੋਰ ਵੱਧ ਸਕਦੀ ਹੈ, ਪਾਰਾ ਜਿਹੜਾ ਉਹ ਇੱਥੋਂ ਹੋਰ ਜਿਹੜਾ ਉਹ ਡਿੱਗੇਗਾ, ਤਾਂ ਸੁਹਾਵਣਾ ਮੌਸਮ ਜਿਹੜਾ ਜ਼ਰੂਰ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਸੋਲਨ ਦੀਆਂ ਤਸਵੀਰਾਂ ਨੇ, ਸੋਲਨ ਦੇ ਸਭ ਤੋਂ ਸੋਹਣੇ ਦ੍ਰਿਸ਼ ਤੁਹਾਡੀਆਂ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ On Punjabi tv ਦੇ ਮਾਧਿਅਮ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਦੇ ਇਸ ਮੌਸਮ ਦੇ ਵਿੱਚ ਇੱਥੇ ਟੈਂਪਰੇਚਰ ਦੇ ਵਿੱਚ ਗਿਰਾਵਟ ਆਈ ਹੈ ਔਰ ਲੋਕ ਜਿਹੜੇ ਨੇ ਉਹ ਘੁੰਮਣ ਦੇ ਲਈ ਹੁਣ ਹਿਮਾਚਲ ਦਾ ਰੁਖ ਕਰ ਰਹੇ ਨੇ। ਤਾਂ ਬੱਦਲਾਂ ਦੇ ਵਿੱਚ ਘਿਰਿਆ ਹੋਇਆ ਇਹ ਬਿਲਕੁਲ ਖੂਬਸੂਰਤ ਸ਼ਹਿਰ ਹੈਗਾ।
ਔਰ ਇਸ ਸ਼ਹਿਰ ਦੀ ਖੂਬਸੂਰਤੀ ਦਾ ਅੰਦਾਜ਼ਾ ਤੁਸੀਂ ਇਸ ਮੌਸਮ ਤੋਂ ਲਗਾ ਸਕਦੇ ਹੋ। ਲਗਾਤਾਰ ਇੱਥੇ ਬਾਰਿਸ਼ ਹੋ ਰਹੀ ਹੈ। ਲਗਾ ਆ ਦੋਸਤੋ, ਤੁਸੀਂ ਹੁਣ ਸਾਹਮਣੇ ਦੇਖ ਸਕਦੇ ਹੋ, ਇਹ ਲੈਂਡਸਲਾਈਡ ਹੋਇਆ ਔਰ ਆ ਸਾਰਾ ਪਹਾੜ ਇੱਥੋਂ ਟੁੱਟ ਕੇ ਜਿਹੜਾ ਇੱਧਰ ਸਾਰਾ ਡਿੱਗਾ ਸੀਗਾ ਮਲਬਾ, ਹੁਣ ਥੋੜੀ ਦੇਰ ਪਹਿਲਾਂ ਇਹਨੂੰ ਕਲੀਅਰ ਕੀਤਾ ਗਿਆ, ਪਰ ਅਜੇ ਵੀ ਕੰਮ ਜਿਹੜਾ ਉਹ ਇੱਥੇ ਜਾਰੀ ਹੈ, ਪਰ ਰਸਤਾ ਇੱਕ ਪਾਸਿਓਂ ਪੂਰੇ ਦਾ ਪੂਰਾ ਰੁੜ ਚੁੱਕਿਆ ਹੈ। ਤਾਂ ਇਹੀ ਇਹਤਿਆਤਨ ਤੌਰ ਦੇ ਉੱਤੇ ਘੁੰਮੋ, ਜਿੱਥੇ ਤੁਹਾਡਾ ਚਿੱਤ ਕਰਦਾ, ਜਿੱਥੇ ਪਰਿਵਾਰ ਦੇ ਨਾਲ ਤੁਸੀਂ ਸਮਾਂ ਬਿਤਾਉਣਾ ਚਾਹੁੰਦੇ ਹੋ ਘੁੰਮੋ, ਪਹਾੜਾਂ ਦੀਆਂ ਇਹਨਾਂ ਖੂਬਸੂਰਤ ਤਸਵੀਰਾਂ, ਖੂਬਸੂਰਤ ਵਾਦੀਆਂ ਦਾ ਆਨੰਦ ਜ਼ਰੂਰ ਲਓ। ਪਰ ਹਾਂ, ਜਿਹੜਾ ਆ ਪੂਰਾ ਹਫਤਾ ਦੱਸਿਆ ਗਿਆ, ਉਹ ਪੂਰਾ ਹਫਤਾ ਮੌਸਮ ਖਰਾਬ ਦੱਸਿਆ ਗਿਆ। ਤੁਸੀਂ ਦੇਖੋ ਵੀ ਦਰਖਤ ਵੀ ਜਿਹੜੇ ਨੇ ਉਹ ਇੱਥੇ ਟੁੱਟ ਕੇ ਡਿੱਗ ਚੁੱਕੇ ਨੇ। ਤਾਂ ਇਹ ਹਿਮਾਚਲ ਦੀ ਖੂਬਸੂਰਤੀ ਦੇ ਨਾਲ ਨਾਲ ਇੱਕ ਉਹ ਪੱਖ ਹੈ ਜਿਹੜਾ ਥੋੜਾ ਜਿਹਾ ਹਿਮਾਚਲ ਆਉਣ ਤੋਂ ਸਾਨੂੰ, ਆਪਾਂ ਜਦੋਂ ਹਿਮਾਚਲ ਵੱਲ ਰੁਖ ਕਰਦੇ ਹਾਂ ਤਾਂ ਖੂਬਸੂਰਤੀ ਦਾ ਆਨੰਦ ਤਾਂ ਜ਼ਰੂਰ ਮਾਣਦੇ ਹਾਂ, ਪਰ ਉਹਦੇ ਨਾਲ ਥੋੜਾ ਰਿਸਕੀ ਜ਼ਰੂਰ ਹੈ, ਕਿਉਂਕਿ ਇਹ ਤੁਸੀਂ ਹੁਣ ਜਦੋਂ ਆ ਸਾਹਮਣੇ ਦੀ ਤਸਵੀਰ ਦੇਖੋਗੇ ਤਾਂ ਸਾਹਮਣੇ ਦੀ ਤਸਵੀਰ ਦੇ ਵਿੱਚ ਵੀ ਤੁਸੀਂ ਦੇਖੋਗੇ ਕਿਵੇਂ ਇਹ ਪਹਾੜ ਜਿਹੜਾ ਉਹ ਟੁੱਟ ਕੇ ਬਿਲਕੁਲ ਲੈਂਡਸਲਾਈਡ ਹੋਈ ਪਈ ਹੈ ਔਰ ਰਸਤਾ ਜਿਹੜਾ ਬਿਲਕੁਲ ਥੋੜਾ ਜਿਹਾ ਰਹਿ ਗਿਆ ਔਰ ਇੱਥੋਂ ਇਹ ਗੱਡੀਆਂ ਜਿਹੜੀਆਂ ਨੇ ਉਹ ਲੰਘ ਰਹੀਆਂ ਨੇ ਔਰ ਇੱਥੋਂ ਡਾਈਵਰਜਨ ਹੈਗੀ ਹੈ, ਇੱਕ ਪਾਸੇ ਦਾ ਰੂਟ ਇਕੱਲਾ ਇੱਥੋਂ ਚਲਾਇਆ ਗਿਆ। ਤਾਂ ਤੁਹਾਨੂੰ ਬਾਹਰਲਾ ਇੱਕ ਵਾਰ ਫਿਰ ਦ੍ਰਿਸ਼ ਵੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬਾਹਰ ਕਿਸ ਤਰੀਕੇ ਦਾ ਇਹ ਮਾਹੌਲ ਹੈਗਾ, ਕਿਉਂਕਿ ਜਦੋਂ ਅਸੀਂ ਘੁੰਮਣ ਦੇ ਲਈ ਆਉਂਦੇ ਹਾਂ ਤਾਂ ਅਸੀਂ ਬਹੁਤ ਸਾਰੀਆਂ ਪਲਾਨਸ ਜਿਹੜੇ ਨੇ ਉਹ ਸਾਡੇ ਇੱਥੇ ਹੁੰਦੇ ਨੇ। ਪਰ ਆਹ ਤਸਵੀਰ ਤੁਸੀਂ ਹੁਣ ਜਦੋਂ ਇੱਥੋਂ ਅਗਲੀ ਤਸਵੀਰ ਦੇਖੋਗੇ, ਆਹ ਜਿਹੜਾ ਇੱਕ ਪਾਸੇ ਇਹ ਪੂਰਾ ਪੂਰਾ ਮਾਫ ਕਰਨਾ ਪੂਰਾ ਪਹਾੜ ਜਿਹੜਾ ਉਹ ਡਿੱਗਾ ਪਿਆ ਹੈ ਔਰ ਦਰਖਤ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਔਰ ਇਹ ਡਿੱਗੇ ਪਏ ਨੇ ਔਰ ਇਹਦੇ ਨਾਲ ਨਾਲ ਇਹ ਸਾਰਾ ਰਸਤਾ ਖਰਾਬ ਹੋਇਆ ਪਿਆ ਔਰ ਇਧਰੋਂ ਤਾਂ ਪੂਰੀ ਜਿਹੜੀ ਆ ਉਹ ਸੜਕ ਜਿਹੜੀ ਆ ਉਹ ਰੁੜ ਚੁੱਕੀ ਆ ਔਰ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਇਹ ਦਰਖਤ ਇੱਥੇ ਟੁੱਟੇ ਪਏ ਨੇ ਔਰ ਰਸਤਾ ਪੂਰਾ ਇੱਥੋਂ ਰੁੜ ਚੁੱਕਿਆ। ਕੋਸ਼ਿਸ਼ ਕਰਾਂਗੇ ਥੋੜਾ ਜਿਹਾ ਹੋਰ ਅੱਗੇ ਜਾ ਕੇ ਤੁਹਾਨੂੰ ਇੱਥੇ ਦੀ ਤਸਵੀਰ, ਅਸਲ ਦੇ ਅਸਲ ਜਿਹੜੇ ਹਾਲਾਤ ਨੇ ਹਿਮਾਚਲ ਦੇ, ਉਹ ਦਿਖਾਉਣ ਦੀ ਕੋਸ਼ਿਸ਼ ਕਰੀਏ। ਹਾਲਾਂਕਿ ਆਪਾਂ ਇਸ ਚੀਜ਼ ਤੋਂ ਤੁਹਾਨੂੰ ਨਹੀਂ ਕਹਿੰਦੇ ਆ ਵੀ ਤੁਸੀਂ ਹਿਮਾਚਲ ਘੁੰਮਣ ਨਾ ਆਓ, ਹਿਮਾਚਲ ਘੁੰਮਣ ਆਓ, ਪਰ ਮੌਸਮ ਦਾ ਪੂਰਾ ਖਿਆਲ ਰੱਖੋ ਔਰ ਮੌਸਮ ਜਿਸ ਤਰੀਕੇ ਦੇ ਨਾਲ ਹੈਗਾ ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਕਿਸ ਤਰੀਕੇ ਦੀਆਂ ਜਿਹੜਾ ਅਗਲੇ ਦਿਨਾਂ ਦੇ ਵਿੱਚ ਬਾਰਿਸ਼ ਹੈ ਜਾਂ ਨਹੀਂ ਹੈ, ਜਾਂ ਰਸਤੇ ਖੁੱਲੇ ਨੇ ਜਾਂ ਨਹੀਂ ਹੈ, ਤਾਂ ਉਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਹਿਮਾਚਲ ਦਾ ਰੁਖ ਕਰੋ। ਤਾਂ ਆਹ ਤਸਵੀਰ ਜਦੋਂ ਤੁਸੀਂ ਦੇਖਦੇ ਹੋ, ਸਾਰੇ ਦਾ ਸਾਰਾ ਰੋਡ ਇੱਥੋਂ ਰੁੜ ਚੁੱਕਿਆ ਹੈ ਔਰ ਇਹ ਤਸਵੀਰ ਕਿਤੇ ਨਾ ਕਿਤੇ ਮਨ ਦੇ ਵਿੱਚ ਇੱਕ ਡਰ ਤੇ ਸਹਿਮ ਦਾ ਮਾਹੌਲ ਜ਼ਰੂਰ ਪੈਦਾ ਕਰਦੀ ਹੈ। ਪਰ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਅਸੀਂ ਘੁੰਮਣ ਤੋਂ ਕਿਸੇ ਨੂੰ ਵੀ ਇਹ ਸਲਾਹ ਨਹੀਂ ਦਿੰਦੇ ਵੀ ਤੁਸੀਂ ਘੁੰਮਣ ਨਾ ਆਓ, ਪਰ ਹਾਂ, ਜੇ ਆਉਣਾ ਤਾਂ ਪੂਰੀ ਤਿਆਰੀ ਦੇ ਨਾਲ ਆਓ ਔਰ ਜਦੋਂ ਬੱਚਿਆਂ ਨੂੰ ਨਾਲ ਲੈ ਕੇ ਨਿਕਲਦੇ ਆ ਤਾਂ ਮੌਸਮ ਦੀ ਜਿਹੜੀ ਜਾਣਕਾਰੀ ਆ ਉਹ ਜ਼ਰੂਰ ਹਾਸਲ ਕਰੋ। ਉਹ ਤੁਸੀਂ ਵੈਦਰ ਰਿਪੋਰਟਸ ਵੇਖ ਸਕਦੇ ਹੋ, ਹਿਮਾਚਲ ਦਾ ਜਿਵੇਂ ਬਾਰਿਸ਼ ਦਾ ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਸਰਕਾਰੀ ਪੱਧਰ ਦੇ ਉੱਤੇ ਵੀ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਪਰ ਜੋ ਇੱਥੇ ਹਾਲਾਤ ਨੇ ਉਹ ਹਾਲਾਤ, ਖੂਬਸੂਰਤੀ ਤਾਂ ਇੱਥੇ ਹੈ, ਠੰਡ ਤਾਂ ਇੱਥੇ ਹੈ, ਇੱਥੇ ਤੁਸੀਂ ਪਹਾੜਾਂ ਦਾ ਆਨੰਦ ਤਾਂ ਮਾਣ ਸਕਦੇ ਹੋ, ਪਰ ਉਹਦੇ ਨਾਲ ਨਾਲ ਤੁਹਾਨੂੰ ਥੋੜਾ ਰਿਸਕੀ ਇੱਥੇ ਜ਼ਰੂਰ ਲੱਗਦਾ, ਕਿਉਂਕਿ ਇਹ ਲੈਂਡਸਲਾਈਡ ਹੋਈ ਪਈ ਹੈ ਔਰ ਇੱਥੋਂ ਸਾਰੇ ਦਾ ਸਾਰਾ ਮਲਬਾ ਆ ਥੱਲੇ ਆ ਗਿਆ ਇੱਥੇ ਸੜਕ ਦੇ ਉੱਤੇ, ਔਰ ਦੂਸਰੇ ਪਾਸੇ ਇੱਧਰ ਜਿਹੜੀ ਸੜਕ ਸੀਗੀ ਉਹ ਲਗਭਗ ਜਿਹੜੀ ਆ ਉਹ ਰੁੜ ਚੁੱਕੀ ਹੈ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਆਪਾਂ ਕਿਵੇਂ ਇਸ ਸਫ਼ਰ ਨੂੰ ਪੂਰਾ ਕਰਨਾ, ਕਿਵੇਂ ਅਸੀਂ ਜੇ ਹਿਮਾਚਲ ਦੇ ਵਿੱਚ ਖਰਚਾ ਕਰਕੇ ਆਉਨੇ ਆ ਤਾਂ ਕਿਵੇਂ ਉਸ ਚੀਜ਼ ਦਾ ਆਨੰਦ ਲੈਣਾ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਆਓ ਤਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਹਿਮਾਚਲ ਦੀਆਂ ਹੋਰ ਵੀ ਖੂਬਸੂਰਤ ਤਸਵੀਰਾਂ ਦਿਖਾਉਣ ਦੀ। ਇਹ ਤਸਵੀਰਾਂ ਤੁਸੀਂ ਹੁਣ ਸੋਲਨ ਸ਼ਹਿਰ ਦੀਆਂ, ਨਾਲ ਦੀ ਨਾਲ ਤੁਹਾਨੂੰ ਸ਼ਹਿਰ ਦਾ ਬਾਜ਼ਾਰ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੀ ਇੱਥੇ ਮੌਸਮ ਦਾ ਪੰਜਾਬ ਦੇ ਨਾਲੋਂ ਫਰਕ ਹੈਗਾ, ਕਿਵੇਂ ਇੱਥੇ ਲੋਕਾਂ ਦਾ ਜੀਵਨ ਬਸਰ ਚੱਲਦਾ ਹੈ। ਔਰ ਖਾਸ ਗੱਲ ਇਹ ਹੈ ਕਿ ਬਾਰਿਸ਼ ਦਾ ਇੱਥੇ ਆਉਣ ਵਾਲੇ ਜਿਹੜੇ ਦਿਨ ਨੇ ਉਹ ਬਿਲਕੁਲ ਰੂਟੀਨ ਦੇ ਵਿੱਚ ਬਾਰਿਸ਼ ਪੈਣ ਦਾ ਜਿਹੜਾ ਉਹ ਮੌਸਮ ਵਿਭਾਗ ਦੇ ਵੱਲੋਂ ਵੀ ਦੱਸਿਆ ਗਿਆ। ਔਰ ਖਾਸ ਗੱਲ ਇੱਕ ਇਹ ਵੀ ਹੈ ਕਿ ਕਹਿੰਦੇ ਕਿ ਬੀਤੇ ਕੱਲ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਬਿਲਕੁਲ ਕੜਕਦੀ ਧੁੱਪ ਸੀਗੀ ਔਰ ਗਰਮੀ ਸੀਗੀ, ਲੋਕ ਟੀ-ਸ਼ਰਟਾਂ ਪਾ ਕੇ ਤੇ ਘੁੰਮਦੇ ਸੀਗੇ, ਪਰ ਅੱਜ ਕੁਝ ਲੋਕਾਂ ਨੂੰ ਇੱਥੇ ਮਿਲੇ ਆ ਤਾਂ ਉਹਨਾਂ ਦੇ ਮੁਤਾਬਕ ਕੋਟੀਆਂ ਸਵੈਟਰ ਰਾਤ ਤੋਂ ਜਿਹੜੇ ਨੇ ਉਹ ਬਦਲਨੇ ਪਏ ਨੇ। ਔਰ ਆ ਟੂਰਿਸਟ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀਆਂ ਗੱਡੀਆਂ ਟੂਰਿਸਟ ਇੱਥੇ ਖੜੇ ਹੋਏ ਨੇ, ਔਰ ਜਿੱਥੋਂ ਜਿੱਥੇ ਤੱਕ ਤੁਹਾਡੀ ਨਜ਼ਰ ਪਏਗੀ ਟੂਰਿਸਟ ਇੱਥੇ ਪੰਜਾਬ ਤੋਂ ਜਾਂ ਹੋਰ ਅਲੱਗ-ਅਲੱਗ ਜਿਹੜੇ ਸੂਬੇ ਹੈਗੇ ਨੇ ਉਹਨਾਂ ਤੋਂ ਘੁੰਮਣ ਦੇ ਲਈ ਆ ਰਿਹਾ। ਪਰ ਹਾਂ, ਜਿਵੇਂ ਮੌਸਮ ਦੇ ਵਿੱਚ ਥੋੜਾ ਜਿਹਾ ਫਰਕ ਦੱਸਿਆ ਗਿਆ, ਲੈਂਡ ਸਲਾਈਡਿੰਗ ਦੀ ਥੋੜੀ ਜਿਹੀ ਜਾਣਕਾਰੀ ਦਿੱਤੀ ਗਈ ਹੈ, ਤਾਂ ਉਸ ਕਾਰਨ ਥੋੜੀ ਦਿੱਕਤ ਇੱਥੇ ਇਹ ਹੈਗੀ ਹੈ ਕਿ ਕਿਤੇ ਰਸਤਾ ਬੰਦ ਹੋਵੇਗਾ ਤਾਂ ਸਟਕ ਹੋਣ ਦੇ ਚਾਂਸਸ ਵੱਧ ਰਹੇ ਨੇ। ਪਰ ਆਹ ਜਿਹੜੀ ਤਸਵੀਰ ਹੈ ਨਾ, ਇਹ ਤਸਵੀਰ ਪੰਜਾਬ ਤੋਂ ਜਾਂ ਹੋਰਨਾਂ ਸੂਬਿਆਂ ਦੇ ਉਹਨਾਂ ਪਹਾੜਾਂ ਦੇ ਵੱਲ ਖਿੱਚ ਕੇ ਲੈ ਕੇ ਆਉਂਦੀ ਹੈ, ਜਿੱਥੇ ਤੁਹਾਡੇ ਅੱਖਾਂ ਨੂੰ ਸਕੂਨ ਮਿਲਦਾ ਹੈ, ਤੁਹਾਨੂੰ ਜਿਹੜੀ ਗਰਮੀ ਤੋਂ ਰਾਹਤ ਜ਼ਰੂਰ ਮਿਲਦੀ ਹੈ। ਤਾਂ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਉਹ ਸੋਲਨ ਸ਼ਹਿਰ ਦੀਆਂ ਨੇ। ਲੋਕ ਰੋਜ਼ਮਰਰਾ ਦੀ ਜ਼ਿੰਦਗੀ ਜਿਹੜੀ ਹੈ, ਰੂਟੀਨ ਦੇ ਵਿੱਚ ਜਿਹੜੀ ਜ਼ਿੰਦਗੀ ਉਹ ਚੱਲ ਰਹੀ ਹੈ, ਤਾਂ ਡਿਊਟੀਆਂ ਦੇ ਵਾਸਤੇ ਲੋਕ ਨਿਕਲ ਰਹੇ ਨੇ। ਪਰ ਆਹ ਖੂਬਸੂਰਤੀ ਜਿਹੜੀ ਹਿਮਾਚਲ ਦੀ ਹਿਮਾਚਲ ਦੀ ਪਹਾੜਾਂ ਦੀ ਖੂਬਸੂਰਤੀ ਹੈ, ਇਹਨਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕ ਕਿੰਨੇ, ਹਾਲਾਂਕਿ ਇਹਨਾਂ ਦੇ ਵਾਸਤੇ ਮੁਸ਼ਕਲ ਹੋ ਜਾਂਦੀ ਹੈ, ਜਿਹੜੇ ਸਾਡੇ ਲਈ ਦੋ ਚਾਰ ਦਿਨਾਂ ਦੇ ਲਈ ਘੁੰਮਣ ਫਿਰਨ ਦੇ ਲਈ ਆਉਂਦੇ ਨੇ ਉਹਨਾਂ ਦੇ ਲਈ ਵਿਊ ਪੁਆਇੰਟ ਜ਼ਰੂਰ ਬਣ ਜਾਂਦੇ ਆ, ਵਿਊ ਜ਼ਰੂਰ ਬਣ ਜਾਂਦਾ, ਪਰ ਜਿਹੜੇ ਲੋਕ ਇੱਥੇ ਰੋਜ਼ਮਰਰਾ ਦੀ ਜ਼ਿੰਦਗੀ ਕੱਟਦੇ ਨੇ, ਜਦੋਂ ਲੈਂਡਸਲਾਈਡ ਹੁੰਦੀ ਹੈ ਜਾਂ ਰਸਤੇ ਬੰਦ ਹੋ ਜਾਂਦੇ ਨੇ ਜਾਂ ਬਰਸਾਤਾਂ ਦੇ ਵਿੱਚ ਕੰਮਕਾਜ ਠੱਪ ਹੁੰਦੇ ਨੇ, ਤਾਂ ਇਹਨਾਂ ਦੇ ਮੈਨੂੰ ਲੱਗਦਾ ਵੀ ਜ਼ਿੰਦਗੀ ਦੇ ਵਿੱਚ ਅੜਚਣ ਇੱਕ ਜ਼ਰੂਰ, ਇੱਕ ਰੁਕਾਵਟ, ਇੱਕ ਬ੍ਰੇਕ ਜ਼ਰੂਰ ਲੱਗਦੀ ਹੈ। ਪਰ ਹਾਂ, ਇਹੀ ਸੀਜ਼ਨ ਹੈ ਜਿਸ ਸੀਜ਼ਨ ਦੇ ਵਿੱਚ ਕਿ ਲੋਕ ਆਪਣੀ ਕਮਾਈ ਕਰਦੇ ਨੇ, ਹੋਟਲਾਂ ਵਾਲੇ ਕਮਾਈ ਕਰਦੇ ਨੇ ਜਾਂ ਢਾਬਿਆਂ ਵਾਲੇ ਕਮਾਈ ਕਰਦੇ ਨੇ, ਤੇ ਔਰ ਪੂਰਾ ਸਾਲ ਇਸੇ ਹੀ ਕਮਾਈ ਦੇ ਨਾਲ ਆਪਣੀ ਜ਼ਿੰਦਗੀ ਕੱਟਦੇ ਨੇ। ਤਾਂ ਇਹ ਤਸਵੀਰਾਂ ਸਾਹਮਣੇ ਤੁਸੀਂ ਹਿਮਾਚਲ ਦੀਆਂ ਖੂਬਸੂਰਤ ਵਾਦੀਆਂ ਦੀਆਂ ਦੇਖ ਰਹੇ ਹੋ।